ਘੁਮਾ ਚੱਲੀਏ। ਬੈਲਟ ਪੇਪਰ ਹੋਣਗੇ, ਜਿੰਨੀਆਂ ਵੀ ਵਾਰਡਾਂ ਨੇ, ਮੰਨ ਲਓ ਪੰਜ ਵਾਰਡ ਨੇ ਤੇ ਫਿਰ ਪੰਜ ਉਹਦੇ ਕੋਲ ਲਿਸਟਾਂ ਹੋਣਗੀਆਂ। ਉਹਦਾ ਥੋੜਾ ਕੰਮ ਜ਼ਿਆਦਾ ਹੋਏਗਾ ਇਸ ਵਾਰੀ, ਕਿਉਂਕਿ ਪਹਿਲਾਂ ਉਹਨੇ ਵਾਰਡ ਦੇਖਣੀ ਹੈ ਕਿਹੜੀ ਹੈ, ਵਾਰਡ ਦੇਖ ਕੇ ਉਹਦੇ ਚੋਂ ਨੰਬਰ ਉਹਦਾ ਕੱਢ ਕੇ ਮੇਨ ਵਰਟੀਕਲੀ ਤੁਸੀਂ ਫੋਲਡ ਕਰਨਾ ਹੈ, ਉਹਨੂੰ ਫੋਲਡ ਕਰਕੇ ਦੇਣਾ ਹੈ। ਇਹ ਉਸ ਤੋਂ ਬਾਅਦ ਜਦੋਂ ਸਟੈਂਪ ਕਰਕੇ ਦੇਈ, ਕਈ ਵਾਰੀ ਕੁਝ ਵੋਟਰ ਵੋਟਰ ਸਲਿੱਪ ਜਿਹੜੀਆਂ ਨੇ ਬੈਲਟ ਪੇਪਰ ਨਾਲ ਹੀ ਲੈ ਜਾਂਦੇ ਨੇ, ਤੇ ਜੇ ਨਾਲ ਲੈ ਗਏ ਤੇ ਉਹ ਵੋਟਾਂ ਘੱਟ ਜਾਣੀਆਂ ਨੇ। ਕੇਵਲ ਉਹਨੇ ਧਿਆਨ ਰੱਖਣਾ ਹੈ ਕਿ ਵੋਟਰ ਕ੍ਰੋਸ ਮਾਰਕ ਸਟੈਂਪ ਲਗਾਏ, ਫੋਲਡ ਕਰਕੇ ਤੇ ਉਹ ਬੈਲਟ ਬਾਕਸ ਦੇ ਵਿੱਚ ਵੋਟਾਂ ਡ੍ਰੌਪ ਕਰਦਾ ਹੈ। ਔਰ ਜਿਹੜਾ ਪ੍ਰੈਜ਼ਾਈਡਿੰਗ ਆਫੀਸਰ ਹੈ ਇਹਨੂੰ ਸ਼ਿਫਟ ਕਰ ਸਕਦਾ ਹੈ। ਹਾਂਜੀ, ਦੂਸਰਾ ਐਸੀ ਜਿਹੜੀਆਂ ਵੋਟਾਂ ਡਿਫਰੈਂਟ ਹੈ ਜੀ, ਟੈਂਡਰ ਪੋਲ ਕਰ ਦਿੱਤੀ ਹੈ ਤੇ ਉਹ ਟੈਂਡਰਡ ਵੋਟ ਪੋਲ ਹੋਏਗੀ। ਉਹਦੇ ਵਾਸਤੇ ਜਿਹੜਾ ਪੋਲਿੰਗ ਪੇਪਰ, ਬੈਲਟ ਪੇਪਰ ਤੇ ਥੋੜੇ ਲਾਸਟ ਤੋਂ ਬੈਲਟ ਪੇਪਰ ਮਿਲੇ ਹੋਏ ਨੇ ਤੇ ਉਹਨਾਂ ਦੇ ਲਾਸਟ ਤੋਂ ਬੈਲਟ ਲਏਗਾ ਔਰ ਉਹਦੇ ਨੂੰ ਸੀਲ ਕਰਕੇ ਆਪਣੇ ਕੋਲ ਰੱਖ ਲਏਗਾ। ਉਹ ਵੋਟਾਂ ਕਾਊਂਟਿੰਗ ਦੇ ਵੇਲੇ ਵੀ ਕਾਊਂਟ ਨਹੀਂ ਹੋਣੀਆਂ। ਇਸ ਗੱਲ ਦਾ ਧਿਆਨ ਰੱਖ ਲਓ ਕਿ ਜਿਹੜੀਆਂ ਟੈਂਡਰਡ ਵੋਟ, ਪਹਿਲੀ ਗੱਲ ਤੇ ਪੋਲ ਨਹੀਂ ਹੋਣੀ ਚਾਹੀਦੀ, ਕਿਉਂਕਿ
ਚੱਲ ਮੈਂ ਕਰਦਾ ਵਿਹਲਾ ਹੋ ਕੇ, ਮਾੜਾ ਲੈਟਰ ਫੜਾ ਕੰਮ।
ਸੀਲ ਕਰਨਾ ਹੈਗਾ, ਇਹਨੂੰ ਆਪਾਂ ਚੋਣ ਦੇ ਲਈ ਤਿਆਰ ਕਰਨਾ ਹੈਗਾ, ਤੁਹਾਨੂੰ ਇਸ ਚੀਜ਼ ਦਾ ਆਈਡੀਆ ਹੋਵੇ। ਇੱਕ ਛੋਟੀ ਜਿਹੀ ਡੈਮੋਨਸਟ੍ਰੇਸ਼ਨ ਬਾਹਰ ਤੁਹਾਡੀ ਜਦੋਂ ਆਪਾਂ ਬੈਲਟ ਨੂੰ ਦੇਖਣਾ ਕਿ ਖੁੱਲ੍ਹਣਾ ਕਿੱਦਾਂ ਹੈ, ਤਾਂ ਤੁਸੀਂ ਧਿਆਨ ਦਿਓ ਕਿ ਇਹਦਾ ਜਿਹੜਾ ਲੀਵਰ ਹੈ, I believe ਸਾਰਿਆਂ ਨੂੰ ਨਜ਼ਰ ਆ ਰਿਹਾ ਹੈ, ਰਾਈਟ? ਅਗਰ ਤੁਸੀਂ ਦੇਖੋਗੇ, ਆਹ ਲੀਵਰ ਇਹ ਡਾਇਗਨਲ, ਜਦੋਂ ਇਹ ਲੌਕ ਹੋ ਗਿਆ, ਇਹ ਹੁਣ ਖੁੱਲ੍ਹਣਾ ਨਹੀਂ ਹੈ। The box will not open. ਇਹ ਬਕਸਾ ਹੁਣ ਖੁੱਲ੍ਹੇਗਾ ਨਹੀਂ। ਇਹਨੂੰ ਮੈਂ ਖੋਲ੍ਹਣ ਦੀ ਕੋਸ਼ਿਸ਼ ਕਰੂੰਗਾ, ਇਹ ਖੁੱਲ੍ਹੇਗਾ ਨਹੀਂ, ਰਾਈਟ? ਖੁੱਲ੍ਹਣਾ ਕਿੱਦਾਂ ਜੀ? ਇਹਦੇ ਅੰਦਰ ਇੱਕ ਲੈਚ ਹੈਗੀ ਹੈ, ਜਿਹਨੂੰ ਅਸੀਂ ਉਂਗਲੀ ਦੇ ਨਾਲ, ਫੋਰ ਫਿੰਗਰ ਦੇ ਨਾਲ ਇਹਨੂੰ ਆਪਾਂ ਅਸੀਂ ਇਸ ਲੀਵਰ ਨੂੰ ਜਿਹੜਾ ਹੈਗਾ ਆਪਣੀ ਫਿੰਗਰ ਦੇ ਨਾਲ ਜਿਹੜਾ ਹੈ ਹੋਲਡ ਕਰਦੇ ਹਾਂ। And if you can see, ਇਹਦੇ ਡਿਫਰੈਂਟ ਡਿਫਰੈਂਟ ਪੋਰਸ਼ਨ ਇਹਦੇ ਉੱਤੇ ਆਏਗੀ ਇਹ ਤਾਂ ਹੀ ਓਪਨ ਹੋਏਗਾ। ਇਸ ਗੱਲ ਦਾ ਧਿਆਨ ਦਿਓ ਜੀ, ਆਹ ਜਿਹੜੀ ਫਲੈਟ ਹੈ ਇੱਥੇ ਪੋਰਸ਼ਨ, ਇਹ ਜਦੋਂ ਇਹਦੇ ਉੱਪਰ ਆਉਂਦਾ ਹੈ ਇਹ ਤਾਂ ਹੀ ਓਪਨ ਹੋਏਗਾ, ਅਦਰਵਾਈਜ਼ ਓਪਨ ਨਹੀਂ ਹੋਏਗਾ। ਪਹਿਲੀ ਗੱਲ, ਬਾਹਰ ਇਹ ਪੋਜੀਸ਼ਨ ਡਾਇਗਨਲ ਹੈ ਨੀਚੇ ਵਾਲੇ ਦੀ, you can find that ਇਹ ਥੋੜਾ ਕੱਚਾ ਪਿਆ ਹੋਇਆ ਹੈ, ਠੀਕ ਹੈ ਜੀ। ਜਦੋਂ ਆਪਾਂ ਇਹਨੂੰ ਘੁਮਾ ਦਾਂਗੇ ਇਹ ਲੌਕ ਹੋ ਜਾਏਗਾ। ਠੀਕ, ਮੈਂ ਕਰਕੇ ਦਿਖਾ ਦਿੰਦਾ।
ਹਾਂਜੀ ਸਰ। ਸਰ, ਪੰਚਾਇਤੀ ਚੋਣਾਂ ਦਾ ਜਿਹੜਾ ਹੈਗਾ ਬਿਗਲ ਵੱਜ ਚੁੱਕਿਆ ਹੈਗਾ, ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਹਨਾਂ ਨੂੰ ਲੈ ਕੇ ਅੱਜ ਪਹਿਲੀ ਰੀਹੈਸਲ ਰੱਖੀ ਗਈ ਸੀ, ਕੀ ਕਹਿਣਾ ਚਾਹੋਗੇ?
ਜੀ ਜੀ। ਅ, ਮੈਂ ਆਪ ਜੀ ਨਾਲ ਸ਼ੇਅਰ ਕਰਨਾ ਚਾਹੂੰਗਾ ਕਿ ਸਾਡੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੈਗਾ, ਉਹਦੇ ਅੱਜ ਪਹਿਲੀ ਰਿਹਰਸਲ ਜਿਹੜੀ ਹੈਗੀ ਹੈ ਅ, ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ ਵਿਖੇ ਰੱਖੀ ਗਈ ਹੈਗੀ ਹੈ। ਤਕਰੀਬਨ ਬਾਰਾਂ ਸੌ ਪੰਜਾਹ ਦੇ ਕਰੀਬ ਜਿਹੜੇ ਹੈਗੇ ਹੈ ਪ੍ਰੀਜ਼ਾਈਡਿੰਗ ਆਫੀਸਰਸ, ਏਪੀਆਰਓਜ਼ ਔਰ ਪੋਲਿੰਗ ਆਫੀਸਰਸ ਜਿਹੜੇ ਹੈਗੇ ਆ, ਉਹ ਇਹ ਟ੍ਰੇਨਿੰਗ ਲੈ ਰਹੇ ਹੈਗੇ ਨੇ। ਸਾਡੇ ਮਾਸਟਰ ਟ੍ਰੇਨਰਸ ਹੈਗੇ ਆ ਪੰਜ, ਉਹਨਾਂ ਦਾ ਟੋਟਲ ਨੰਬਰ ਹੈਗਾ ਔਰ ਅ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਜਿਹੜੀਆਂ ਦੋ ਟ੍ਰੇਨਿੰਗਸ ਹੋਰ ਕਰਾਂਗੇ, ਇੱਕ ਛੇ ਤਰੀਕ ਨੂੰ ਔਰ ਇੱਕ ਚੌਦਾਂ ਤਰੀਕ ਨੂੰ।
ਨੋਮੀਨੇਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਨੋਮੀਨੇਸ਼ਨਸ ਜਿਹੜੀਆਂ ਹੈਗੀਆਂ, ਸਾਡੇ ਟੋਟਲ ਸੋਲਾਂ ਨੋਮੀਨੇਸ਼ਨ ਸੈਂਟਰਸ ਬਣੇ ਨੇ, ਉਹਦੇ ਵਿੱਚੋਂ ਦਸ ਜਿਹੜੇ ਹੈਗੇ ਨਕੋਦਰ ਹੈਗੇ ਨੇ, ਛੇ ਸਾਡੇ ਜਿਹੜੇ ਹੈਗੇ ਮਹਿਤਪੁਰ ਦੇ ਵਿੱਚ ਹੈਗੇ ਨੇ। ਬੀਡੀਪੀਓਸ ਜਿਹੜੇ ਹੈਗੇ ਉਹਨਾਂ ਨੂੰ ਪ੍ਰੋਪਰਲੀ ਜਿਹੜਾ ਹੈਗਾ ਮੋਨੀਟਰ ਕਰ ਰਹੇ ਹੈਗੇ ਨੇ। ਉਸ ਦੇ ਨਾਲ ਨਾਲ ਮੇਰਾ ਜਿਹੜਾ ਰੈਵਨਿਊ ਸਟਾਫ ਹੈ, ਸਾਡੇ ਤਹਿਸੀਲਦਾਰ ਸਾਹਿਬ, ਸਾਡੇ ਨਾਇਬ ਤਹਿਸੀਲਦਾਰ ਸਾਹਿਬਾਨ ਔਰ ਮੈਂ ਖੁਦ ਵੀ, ਅਸੀਂ ਉਹਨਾਂ ਨੂੰ ਵਿਜ਼ਿਟ ਕਰਕੇ ਇੰਸ਼ੋਰ ਕਰ ਰਹੇ ਹੈਗੇ ਆ ਕਿ ਜਿਹੜੇ ਪ੍ਰਬੰਧ ਹੈਗੇ ਆ ਉਹ ਢੁਕਵੇਂ ਹੈਗੇ ਨੇ ਔਰ ਸਾਰੀ ਜਿਹੜੀ ਨੋਮੀਨੇਸ਼ਨ ਪ੍ਰੋਸੈਸ ਹੈ ਸਮੂਥਲੀ ਐਗਜ਼ੀਕਿਊਟ ਕੀਤੀ ਜਾ ਰਹੀ ਹੈ।
ਪਿੰਡਾਂ ਦੇ ਵਿੱਚ ਕੁਝ ਸੈਂਸਿਟਿਵ ਬੂਥ ਵੀ ਹੁੰਦੇ ਨੇ, ਉਹਨਾਂ ਨੂੰ ਲੈ ਕੇ ਕਿਸ ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਜੀ। ਜੀ ਬਿਲਕੁਲ ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਹੈ ਕਿ ਕੁਝ ਬੂਥ ਸੈਂਸਿਟਿਵ ਹੁੰਦੇ ਹੈਗੇ ਨੇ। ਅਸੀਂ ਮੈਂ ਡੀਐਸਪੀ ਸਾਹਿਬ ਦੇ ਨਾਲ ਜਿਹੜਾ ਹੈਗਾ ਅ, ਮੁਲਾਕਾਤਾਂ ਕਰਕੇ ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਹੈਗਾ ਔਰ ਅਸੀਂ ਇੰਸ਼ੋਰ ਕਰਾਂਗੇ ਕਿ ਉੱਥੇ ਕਿਸੇ ਕਿਸਮ ਦੀ ਕੋਈ ਹਿੰਸਾ ਦੀ ਕੋਈ ਦਾ ਕੋਈ ਐਪੀਸੋਡ ਜਾਂ ਕੋਈ ਕਿਸੇ ਨੂੰ ਲਾਲਚ ਜਾਂ ਦਬਾਅ ਦੇ ਹੇਠ ਅ, ਰੱਖ ਕੇ ਅ, ਵੋਟਾਂ ਪਵਾਈਆਂ ਜਾਣ, ਇਸ ਤਰੀਕੇ ਦਾ ਕੋਈ ਵੀ ਇੰਸੀਡੈਂਟ ਜਿਹੜਾ ਹੈਗਾ ਅ, ਸੰਭਵ ਨਾ ਹੋ ਪਾਵੇ।
ਜੇ ਬੂਥਾਂ ਦੀ ਗੱਲ ਕਰੀਏ, ਕਿੰਨੇ ਬੂਥ ਬਣਾਏ ਗਏ ਨੇ?
ਅ, ਸਾਡੀਆਂ ਟੋਟਲ ਉਣਾਨਵੇਂ ਪੰਚਾਇਤਾਂ ਸਾਡੀਆਂ ਹੈਗੀਆਂ ਨੇ ਅ, ਮਹਿਤਪੁਰ ਦੇ ਵਿੱਚ ਔਰ ਉਨਾਸੀ ਅ, ਜਿਹੜੀਆਂ ਹੈਗੀਆਂ ਨੇ ਉਹ ਸਾਡੀਆਂ ਨਕੋਦਰ ਦੇ ਵਿੱਚ ਨੇ ਤੇ ਸਾਡੇ ਜਿਹੜੇ ਟੋਟਲ ਸਾਰੇ ਬੂਥ ਜਿਹੜੇ ਆਇਡੈਂਟੀਫਾਈ ਹੋ ਚੁੱਕੇ ਨੇ ਔਰ ਉਹਨਾਂ ਨੂੰ ਤਕਰੀਬਨ ਬਾਰਾਂ ਸੌ ਪੰਜਾਹ ਜਿਹੜੇ ਹੈਗੇ ਨੇ ਇਨਕਲੂਡਿੰਗ ਰਿਜ਼ਰਵ ਸਟਾਫ ਸਾਡੇ ਆਫੀਸਰਸ ਜਿਹੜੇ ਹੈਗੇ ਉਹਨੂੰ ਮੈਨ ਕਰਨਗੇ।
ਉੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਹਾਂਜੀ, ਅਸੀਂ ਅ, ਸਾਰੇ ਬੂਥ ਹੈਗੇ ਆ, ਅਸੀਂ ਉਹਨਾਂ ਨੂੰ ਆਪਣੇ ਬੀਐਲਓਜ਼ ਔਰ ਸੈਕਟਰ ਆਫੀਸਰਸ ਰਾਹੀਂ ਜਿਹੜਾ ਹੈਗਾ ਇੱਕ ਵਾਰੀ ਉਹਨਾਂ ਦਾ ਮੁਆਇਨਾ ਕਰਵਾ ਲਿਆ ਹੈਗਾ ਔਰ ਇੰਸ਼ੋਰ ਕਰ ਰਿਹਾ ਕਿ ਜਿਹੜੀਆਂ ਬੁਨਿਆਦੀ ਸੁਵਿਧਾਵਾਂ ਹੈਗੀਆਂ ਨੇ, ਜਿਵੇਂ ਪੀਣ ਦਾ ਪਾਣੀ ਹੋ ਗਿਆ, ਰੈਂਪ ਹੋ ਗਿਆ, ਸ਼ੇਡਡ ਏਰੀਆ ਹੋ ਗਿਆ, ਪਾਰਕਿੰਗ ਲੋਟ ਹੋ ਗਿਆ, ਬਿਜਲੀ ਦੀ ਅਵੇਲੇਬਿਲਟੀ ਹੈਗੀ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੰਸ਼ੋਰ ਕਰ ਲਿੱਤੀਆਂ ਗਈਆਂ ਹੈਗੀਆਂ ਨੇ। ਔਰ ਉਦਣ ਵੀ ਅਸੀਂ ਇਹ ਮਤਲਬ ਜਿਹੜੇ ਮੈਂ ਔਰ ਮੇਰੀ ਟੀਮ ਜਿਹੜੀ ਹੈਗੀ ਆ ਵਿੱਚ ਵਿੱਚ ਜਿਹੜੇ ਹੈਗੇ ਆ ਟਾਵੇਂ ਟਾਵੇਂ ਜਿਹੜੇ ਹੈਗੇ ਆ ਬੂਥ, ਉਹਨਾਂ ਨੂੰ ਜਾ ਕੇ ਦੇਖਣਗੇ ਵੀ ਵੋਟਾਂ ਪਾਉਣ ਵਾਲੇ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਆ?
ਹਾਂਜੀ, ਪੁਲਿਸ ਵੱਲੋਂ ਵੀ ਜਿਹੜੇ ਹੈਗੇ ਢੁਕਵੇਂ ਪ੍ਰਬੰਧ ਕੀਤੇ ਜਾ ਚੁੱਕੇ ਹਨ। ਡੀਐਸਪੀ ਸਾਹਿਬ ਅ, ਦੇ ਨਾਲ ਮੇਰੀ ਮੀਟਿੰਗ ਹੁੰਦੀ ਰਹਿੰਦੀ ਹੈਗੀ ਔਰ ਅ, ਪੰਦਰਾਂ ਤਰੀਕ ਤੱਕ ਜਿਹੜਾ ਹੈਗਾ ਸਾਡਾ ਜਿਹੜਾ ਮੇਨ ਫੋਕਸ ਹੈਗਾ, ਅਸੀਂ ਸਾਰੇ ਕੰਮਾਂ ਨੂੰ ਛੱਡ ਕੇ ਪੰਚਾਇਤੀ ਚੋਣਾਂ ਵੱਲ ਹੀ ਹੈਗੇ ਆ। ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਕੁਝ ਥਾਵਾਂ ਦੇ ਉੱਤੇ ਹਿੰਸਾ ਦੀ ਕੁਝ ਨਿਊਜ਼ ਆਈਆਂ ਸੀਗੀਆਂ, ਉਹ ਉਸ ਤੋਂ ਅਸੀਂ ਕਲੂ ਲੈਂਦੇ ਹੋਏ ਜਿਹੜੀ ਹੈਗੀਆਂ ਐਗਜ਼ਿਸਟਿੰਗ ਸਾਡੇ ਜਿਹੜੇ ਅਰੇਂਜਮੈਂਟ ਸੀ, ਉਹਨਾਂ ਨੂੰ ਅਸੀਂ ਹੋਰ ਸਟਰੋਂਗ ਕੀਤਾ ਹੈਗਾ। ਸਾਡੇ ਜਿਹੜੇ ਨੋਮੀਨੇਸ਼ਨ ਸੈਂਟਰਸ ਹੈਗੇ ਆ, ਉੱਥੇ ਵੀ ਪੁਲਿਸ ਦੀ ਜਿਹੜੀ ਹੈਗੀ ਭਾਰੀ ਤਾਦਾਦ ਦੇ ਵਿੱਚ ਜਿਹੜੀ ਮੌਜੂਦਗੀ ਅਸੀਂ ਇੰਸ਼ੋਰ ਕੀਤੀ ਹੈਗੀ ਹੈ। ਅੱਜ ਟ੍ਰੇਨਿੰਗ ਹੋ ਰਹੀ ਹੈਗੀ ਹੈ, ਇੱਥੇ ਵੀ ਪੁਲਿਸ ਬਲ ਕਾਫੀ ਸੰਖਿਆ ਦੇ ਵਿੱਚ ਆਇਆ ਹੈਗਾ ਔਰ ਚੋਣਾਂ ਵਾਲੇ ਦਿਨ ਵੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਜਾਰੀ ਰੱਖਾਂਗੇ।
ਵੋਟਰਾਂ ਨੂੰ ਕੀ ਅਪੀਲ ਹੈ?
ਵੋਟਰਾਂ ਨੂੰ ਮੇਰੀ ਇਹੀ ਅਪੀਲ ਹੈਗੀ ਹੈ ਕਿ ਤੁਸੀਂ ਆਪਣੇ ਜਿਹੜਾ ਵੋਟ ਦਾ ਅਧਿਕਾਰ ਤੁਹਾਨੂੰ ਸੰਵਿਧਾਨ ਵੱਲੋਂ ਦਿੱਤਾ ਗਿਆ ਹੈ, ਉਹਨੂੰ ਤੁਸੀਂ ਅੱਛੇ ਤਰੀਕੇ ਦੇ ਨਾਲ ਐਗਜ਼ੀਕਿਊਟ ਕਰਦੇ ਹੋਏ ਜ਼ਰੂਰ ਬੂਥ ਤੱਕ ਆਓ ਔਰ ਆਪਣੀ ਅ, ਵੋਟ ਦੇ ਅਧਿਕਾਰ ਦਾ ਜਿਹੜਾ ਹੈਗਾ ਉਹਦਾ ਉਪਯੋਗ ਕਰੋ ਔਰ ਅੱਛੀਆਂ ਪੰਚਾਇਤਾਂ ਚੁਣ ਕੇ ਦੇਸ਼ ਦੇ ਇੱਕ ਅੱਛੇ ਅ, ਸਿਰਜਣ ਵਿੱਚ ਆਪਣਾ ਯੋਗਦਾਨ ਪਾਓ।